ਮਿੱਤਰੋ, ਅੱਜ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਅਦੇਸ਼ ਹਸਪਤਾਲ ਮੈਡੀਕਲ ਯੂਨੀਵਰਸਿਟੀ ਦੀਆਂ ਨੇ। ਅ, ਇੱਥੇ ਅ, ਹਸਪਤਾਲ ਨੇ ਨਵਾਂ ਸਿਸਟਮ ਕਰਤਾ, ਇੱਕ ਸੌਫਟਵੇਅਰ ਤਿਆਰ ਕਰ ਲਿਆ। ਜਿਹੜੀ ਪਰਚੀ ਪਹਿਲਾਂ ਪੰਜਾਹ ਰੁਪਏ ਦੀ ਸੀ, ਉਹ ਡੇਢ ਸੌ ਦੀ ਕਰਤੀ। ਤੁਹਾਡਾ ਇੱਕ ਕਾਰਡ ਬਣ ਜਾਊਗਾ ਨਿੱਕਾ ਜਿਹਾ ਲਾਈਫ ਟਾਈਮ ਵਾਸਤੇ। ਤੁਹਾਡੇ ਹੱਥ ਦੇ ਵਿੱਚ ਕੋਈ ਡਾਕੂਮੈਂਟ ਨਹੀਂ ਦੇਣਾ। ਡਾਕਟਰ ਨੇ ਟੈਸਟ ਲਿਖਣੇ ਆ, ਉਹ ਆਟੋਮੈਟਿਕ ਲੈਬ ਵਾਲੇ ਕੋਲੇ ਚਲੇ ਜਾਣਗੇ, ਆਟੋਮੈਟਿਕ ਜਿਹੜੀਆਂ ਰਿਪੋਰਟਾਂ ਡਾਕਟਰ ਸਾਹਿਬ ਕੋਲੇ ਚਲੀਆਂ ਜਾਣਗੀਆਂ। ਜਿਹੜੀ ਦਵਾਈ ਲਿਖਣੀ ਆ, ਉਹ ਵੀ ਕੰਪਿਊਟਰ ਦੇ ਵਿੱਚ ਹੀ ਲਿਖਣੀ ਆ ਸੌਫਟਵੇਅਰ ਦੇ, ਉਹ ਆਟੋਮੈਟਿਕ ਮੈਡੀਕਲ ਤੇ ਚਲੀਆਂ ਜਾਣਗੀਆਂ। ਤੁਸੀਂ ਆਪਦਾ ਕਾਰਡ ਦਿਖਾਉਣਾ ਤੇ ਦਵਾਈ ਲੈਣੀ ਆ। ਇਹਨਾਂ ਦਾ ਮਤਲਬ ਵੀ ਮਰੀਜ਼ ਬਾਹਰੋਂ ਟੈਸਟ ਨਾ ਕਰਾ ਸਕੇ, ਮਰੀਜ਼ ਬਾਹਰੋਂ ਦਵਾਈ ਨਾ ਖਰੀਦ ਸਕੇ, ਜਾਂ ਤੁਸੀਂ ਜਿਹੜਾ ਜੋ ਵੀ ਸਿਸਟਮ ਹੈ, ਜੋ ਦਵਾਈ ਹੈ, ਤੁਸੀਂ ਬਾਹਰ ਕਿਸੇ ਡਾਕਟਰ ਨੂੰ ਨਾ ਦਿਖਾ ਸਕੋ। ਤੇ ਅੱਜ ਇੱਥੇ ਰਸ਼ ਇੰਨਾ ਪਿਆ ਹੋਇਆ ਜੀ, ਇਹ ਕਹਿੰਦੇ ਸਾਡਾ ਸੌਫਟਵੇਅਰ ਸਹੀ ਕੰਮ ਨਹੀਂ ਕਰ ਰਿਹਾ, ਉਹਦੇ 'ਚ ਪ੍ਰੋਬਲਮ ਆ ਰਹੀ ਆ। ਮੰਨ ਲਓ ਜੀ ਮਰੀਜ਼ ਬਹੁਤ ਹੈਰਾਨ ਹੋ ਰਹੇ ਆ, ਚਾਹੇ ਉਹ ਐਮਰਜੈਂਸੀ ਵਾਲਾ, ਚਾਹੇ ਓਪੀਡੀ ਵਾਲਾ। ਜੇ ਤੁਸੀਂ ਆਪਦਾ ਸੌਫਟਵੇਅਰ ਲਾਂਚ ਕਰਨਾ ਸੀ, ਪਹਿਲਾਂ ਤੁਸੀਂ ਉਹਨੂੰ ਟਰਾਇਲ ਟਰੂਲ ਕਰਕੇ ਦੇਖਣਾ ਸੀ। ਹੁਣ ਮਰੀਜ਼ ਬਹੁਤ ਖੱਜਲ ਖੁਆਰ ਹੋ ਰਹੇ ਨੇ। ਮਿੱਤਰੋ, ਆਹ ਦੇਖੋ, ਨਾਲੇ ਤਾਂ ਰੇਟ ਵਧਾਤੇ, ਨਾਲੇ ਮਰੀਜ਼ ਖੱਜਲ ਖੁਆਰ ਹੋ ਰਹੇ ਨੇ, ਨਾਲੇ ਤੁਸੀਂ ਬਾਹਰੋਂ ਮੈਡੀਕਲ ਹੈਗੇ, ਉੱਥੋਂ ਤੁਹਾਨੂੰ ਦਵਾਈ ਕੋਈ ਨਾ ਕੋਈ ਸਸਤੀ ਮਿਲ ਜਾਂਦੀ, ਤੁਸੀਂ ਉਹ ਵੀ ਨਹੀਂ ਖਰੀਦ ਸਕਦੇ। ਬਾਈ ਬਣੇ ਆ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ।